ਸਾਰਿਆਂ ਨੂੰ ਪਤਾ ਹੈ ਜੀ ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ ਜਿਹੜਾ ਥਾਣਾ ਰਾਮੇ ਦੇ ਏਰੀਆ ਚ ਪੈਂਦਾ ਹੈ ਸਬਡਿਵੀਜ਼ਨ ਤਲਵੰਡੀ ਸਾਬੋ ਉੱਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ ਜਿਹੜਾ ਮੁਦਈ ਸੀ ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ ਉਦੋਂ ਤਈਕਤਾ 4000 ਰੁਪਏ ਉਦੋਂ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ वार ਕਰਕੇ ਜਾਨਲੇਵਾ ਹਮਲਾ ਕਰਕੇ ਉਦੋਂ ਮੌਕੇ ਤੋਂ ਫਰਾਰ ਹੋ ਗਏ ਤੇ ਉਸ ਬਿਹਫ ਤੇ ਅਸੀਂ ਮੁਕਦਮਾ ਨੰਬਰ 80 ਡੇਟਿਡ 5 ਅਕਤੂਬਰ 2024 ਅੰਡਰ ਸੈਕਸ਼ਨ 109 118 ਸਬਸੈਕਸ਼ਨ 1 307 ਤਿੰਨ ਸਬਸੈਕਸ਼ਨ 5 ਐਂਡ 351 ਟੂ ਬੀ ਐਨ ਐਸ थाना रामੇ ਅੱਤੇ ਚਾਰਜ ਕੀਤਾ ਸੀ ਇਹਦੇ ਆਈ ਪੀਸੀ ਦੇ ਇਕੁਇਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ 307 324 382 34 ਔਰ 506 ਸੋ ਬੇਸਡ ਔਨ 댓 ਕਿਉਂਕਿ ਇਹ ਨਾ ਹੀਨੀਅਰ ਕੇਸ ਹੈਗਾ ਇਮੀਡੀਏਟਲੀ ਐਸਪੀ ਸਿਟੀ ਜਿਨਾਂ ਕੋਲ ਡੀ ਦਾ ਚਾਰਜ ਹੈ ਇਹਨਾਂ ਦੇ ਸੁਪਰਵੀਜ਼ਨ ਚ ਟੀਮ ਬਣਾਈ ਗਈ ਡੀਐਸਪੀ ਤਲਵੰਡੀ ਸਾਹਿਬ ਉਹ ਰਾਜੇਸ਼ ਨੇ ਹੀ ਐਸਐਚਓ ਰਾਮਾ ਇਨਸਪੈਕਟਰ ਰਵਿੰਦਰ ਸਾਡੀ ਸੀਆਈਏ 2 ਦੀ ਟੀਮ ਇਨਸਪੈਕਟਰ ਕਰਨ ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆ ਡੀਐਸਪੀ ਸਾਹਿਬ ਐਸਐਚਓ ਰੰਜਾ ਸੀਆਈ 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮ ਕਿਉਂਕਿ ਬਲਾਈਂਡ ਕੇਸ ਹੈਗਾ ਤੇ ਜਿਹੜਾ ਵਿਕਟਿਮ ਹੈਗਾ ਉਹਨੂੰ ਇਮੀਡੀਏਟਲੀ ਪਹਿਲਾਂ ਐਮਸ ਚ ਰਸ਼ ਕੀਤਾ ਗਿਆ ਬਟ ਥੈਂਕਫੁਲੀ ਹੀ ਸਰਵਾਈਵਡ ਇੰਜਰੀ ਫਿਰ ਉਹਨੇ ਵੀ ਕਾਫੀ ਸਾਨੂੰ ਕੁਝ ਕੁਝ ਹੈਲਪ ਕੀਤੀ ਵੀ ਥੋੜਾ ਬਹੁਤ ਜਿਹੜੇ ਆਈਡੈਂਟੀਟੀ ਦੱਸਣ ਲਈ ਤੇ ਉਸ ਏਰੀਆ ਚ ਕੈਮਰੇ ਵੀ ਨਹੀਂ ਸੀਗੇ ਬਟ ਫਿਰ ਵੀ ਸਾਡੀ ਟੀਮਾਂ ਨਾਨਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜੇ ਬਹੁਤ ਹਿੰਸ ਪਹਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ CIA ਰਾਮੇ ਦੀ ਕਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ ਇਹਨਾਂ ਨੂੰ ਰਾਉਂਡ ਅਪ ਕੀਤਾ 400 ਕਿਲਾ ਨੇੜੇ ਇੰਡਸਟਰੀਅਲ ਏਰੀਆ ਮੇਨ ਬਠਿੰਡਾ ਤਲਵੰਡੀ ਸਾਹਬਾ ਰੋਡ ਤੇ ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਹੈ ਭਗਨੀ ਕੁਮਾਰ ਉਰ ਗੱਗੀ ਏ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਤੇ ਦੂਜਾ ਅਕਿਊਜ਼ਡ ਦੀਪੂ ਸਿੰਘ ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ क्राइम ਚ ਉਹ ਵੀ ਬਰਾਮਦ ਹੋ ਗਿਆ ਹੈ ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000 ਉਹ ਵੀ ਬਰਾਮਦ ਹੋ ਗਿਆ ਤੇ ਜਿਹੜੀ ਬਾਈਕ ਤੇ ਇਹਨਾਂ ਨੇ क्राइम ਕਰਨ ਟਾਈਮ ਯੂਜ਼ ਕੀਤੀ ਸੀ ਐਚ ਐਫ ਡੀਲਕਸ ਵਿਦਆਊਟ ਨੰਬਰ ਪਲੇਟ ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ ਵਿਦ ਸਾਇੰਟਿਫਿਕ ਇਨਵੈਸਟੀਗੇਸ਼ਨ ਟੈਕਨੀਕਲ ਟ੍ਰੇਲਿੰਗ ਆਫ ਸੀ ਸੀ ਟੀ ਵੀ ਕੈਮਰਾਜ਼ ਔਰ ਹਿਊਮਨ ਇੰਡ ਦੇ ਨਾਲ ਇਹਨੂੰ ਟਰੇਸ ਕੀਤਾ ਹੈ ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ ਜਿਸ ਤਰ੍ਹਾਂ ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ ਸੋ ਆਈ ਕੰਗਰੈਚੂਲੇਟ ਮਾਈ ਟੀਮ ਕਿ ਇਹਨਾਂ ਨੇ ਲੱਗੇ ਰਹੇ ਤੇ ਇਹਨਾਂ ਨੇ ਫੜਲੇ ਬੰਦੇ ਇਹ ਜਿਹੜੇ ਦੋਨੋਂ ਮੁੰਡੇ ਹੈ ਕਰੀਬ 20 ਸਾਲ ਦੀ ਨਾਲ ਦੀ ਉਮਰ ਹੈ ਤੇ ਇੱਕ ਬੇਰੋਜ਼ਗਾਰ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ హెয়ার ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸ ਸਟ੍ਰੈਸ ਹੋ ਜਾਣ ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ ਥੈਂਕ ਯੂ ਜਿਸ ਤਰ੍ਹਾਂ ਇਹ ਬਾਤਾਂ ਖੁਈ ਉਮਰ ਵੀ ਛੋਟੀ ਆ ਕੋਈ ਨਸ਼ੇ ਵਗੈਰਾ ਦੀ ਆਤੀ ਹੈ ਦੇਖੋ ਜੀ ਹਲੇ ਕਾਫੀ ਪ੍ਰੀਲੀਮਿਨਰੀ ਹੈ ਮੈਨੂੰ ਕਮੈਂਟ ਕਰਨਾ ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ ਯੈਸ ਉਮਰ ਦੇ 20 ਸਾਲ ਤੋਂ ਵੀ ਦੇਖਣ ਚ ਛੋਟਾ ਲੱਗਦਾ ਬਟ ਵਨ ਇਜ਼ ਅਰਾਊਂਡ 20 ਜਾਨੇ ਮੇਰੇ ਉਦੋਂ ਸ਼ਾਫਟੇਚੇਦਾਰਾਂ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਸਾਡੇ ਸਾਰੇ ਦਿਨ ਦੀ ਸੀਲ ਸੀ ਪਰ ਇੱਥੇ 4000 ਰੀ ਸੀ ਦੇਖੋ ਜੀ ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ ਤੁਸੀਂ ਦੇਖੋਗੇ ਕੋਈ ਕੈਮਰੇ ਵੀ ਨਹੀਂ ਪੂਰੀ ਟ੍ਰੇਲ 'ਚ ਕੋਈ ਨਹੀਂ ਸੀਗੇ ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਸਟ੍ਰੇਸ ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਿਹਾ ਸੀ ਕੋਈ ਦੁਸ਼ਮਣੀ ਵੀ ਤੇ ਨਹੀਂ ਸੀ ਹਲੇ ਤੱਕ ਤਾਂ ਜੀ ਸਾਹਮਣੇ ਨਹੀਂ ਆਈ ਹੈ ਔਰ ਜਿਹੜਾ ਵਿਕਟਿਮ ਹੈ ਉਹਨੇ ਵੀ ਕਿਹਾ ਸੀ ਵੀ ਉਹਦਾ ਕਿਸੇ ਨਾਲ ਇਦਾਂ ਦੀ ਰੰਜਿਸ਼ ਨਹੀਂ ਹੈ ਔਰ ਉਹ ਥੋੜੀ ਬਹੁਤ ਡਿਸਕ੍ਰਿਪਸ਼ਨ ਵੀ ਇਦਾਂ ਦੀ ਦੇ ਰਹਾ ਸੀ ਵੀ ਅਣਪਛਾਤੇ ਮੁੰਡੇ ਸਿਗੇ ਬਟ ਉਹਨੇ ਇਹ ਜ਼ਰੂਰ ਦੱਸਿਆ ਸੀ ਵੀ ਇਹ ਪਹਿਲਾਂ ਵੀ ਕਈ ਵਾਰੀ ਮੇਰੇ ਇਥੋਂ ਸ਼ਰਾਬ ਲੈਣਾ ਹੈ ਜੇ ਦੁਸ਼ਮਣੀ ਹੁੰਦੀ ਤਾਂ ਰਿਪੀਟਿਡਲੀ ਪਹਿਲਾਂ ਵੀ ਅਟੈਕ ਕਰ ਸਕਦੇ ਸੀ ਇਸmein ਕਟਾਂ ਵਾਪਰੀ ਹੈ ਜੀ ਤਿੰਨ ਚਾਰ ਦਿਨਾਂ ਚ ਦੂਸਰਾ ਜਿਹੜਾ ਹਮਲਾ ਹੋਇਆ ਸਾਹ ਦੇ ਠਿਕਰੇ ਦੇ ਕਿੰਨੇ ਦੇ ਪੁਰਾ ਆਮ ਤੌਰ ਤੇ ਅਵੇਅਰ ਕੀਤਾ ਜਾਂਦਾ ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਜਿੱਥੇ ਕੈਸ਼ ਦਾ ਕੰਮ ਆ ਉੱਥੇ ਸੀਸੀਟੀਵੀ ਕੈਮਰੇ ਸਥਾਪਿਤ ਹਾਂ ਹਾਂਜੀ ਇਹਨਾਂ ਕੋਲ ਤਾਂ ਵੱਡੀ ਅਮਾਉਂਟ ਹੁੰਦੀ ਹੈ ਜੀ ਕੋਈ ਇਹਨਾਂ ਨਾਲ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਤੁਹਾਡੇ ਵੀ ਸੀਸੀਟੀਵੀ ਕੈਮਰੇ ਜਾਂ ਸਿਕਿਉਰਟੀ ਨੂੰ ਲੈ ਕੇ ਅ ਦੇਖੋ ਮੇਰੀ ਉਸ ਟਾਈਮ ਇਮੀਡੀਏਟਲੀ ਕਈ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਨ੍ਹਾਂ ਦੀ ਤਾਂ ਸ਼ਾਪਸ ਹੈ ਉਹਨਾਂ ਨਾਲ ਗੱਲ ਹੋਈ ਸੀ ਵੀ ਕੈਮਰੇ ਜ਼ਰੂਰ ਹੋਣੇ ਚਾਹੀਏ ਬਟ ਕੋਈ ਬਾਈਂਡਿੰਗ ਡਾਊਨ ਨਹੀਂ ਹੈ ਬਟ ਅਪੀਲ ਤਾਂ ਮੇਰੀ ਇਹੀ ਹੈ ਕਿਉਂਕਿ ਸਾਨੂੰ ਵੀ 2 ਦਿਨ ਤੁਸੀਂ ਕਹਿ ਸਕਦੇ ਹੋ ਕਿ ਅਸੀਂ 24 ਘੰਟੇ ਦਿਨ ਰਾਤ ਟ੍ਰੇਲ ਕਰਨ ਸੇ ਬੜਾ ਟੀਡੀਐਸ ਕੰਮ ਹੁੰਦਾ ਹੈ ਟ੍ਰੈਕ ਕਰਨ ਚ ਲੱਗਿਆ ਬਟ ਯੈਸ ਮੈਂ ਡੀਸੀ ਸਾਹਿਬ ਨਾਲ ਵੀ ਡਿਸਕਸ ਕਰਾਂਗੀ ਇਫ ਇਟ ਇਜ਼ ਪੋਸੀਬਲ ਕਿ ਬਾਕੀ ਇਹ ਤਾਂ ਕਮਿਊਨਿਟੀ ਇਨੀਸ਼ੀਏਟਿਵ ਵੀ ਅਸੀਂ ਚਾਹੁੰਦੇ ਆ ਅਸੀਂ ਹੋਰ ਐਫਰਟ ਵੀ ਕਰਾਂਗੇ ਕਿ ਜਿਨ੍ਹਾਂ ਏਰੀਆਸ 'ਚ ਬਹੁਤ ਜ਼ਿਆਦਾ ਕਮੀ ਹੈ ਕੈਮਰਿਆਂ ਦੀ ਅਸੀਂ ਲੋਕਾਂ ਦੀ ਹੈਲਪ ਨਾਲ ਹੀ ਲਵਾਈ ਹੈ ਤੇ ਨਥੇ ਵਾਲੇ ਮਾਮਲੇ 'ਚ ਕੁਝ ਹੋਊਗਾ ਉਹ ਜੀ ਅਸੀਂ ਪਰਚਾ ਦਰਜ ਕਰਤਾ ਹੈ ਬਟ ਉਹਦੇ 'ਚ ਕੁਝ ਇਸ ਤਰ੍ਹਾਂ ਦਾ ਪਹਿਲਾਂ ਮੈਨੂੰ ਇਨਪੁੱਟ ਮਿਲੇ ਸੀ ਕਿ ਸ਼ਾਇਦ ਸੇਮ ਹੀ ਬੰਦੇ ਹੋ ਅਸੀਂ ਇਮੀਡੀਏਟਲੀ ਉਹ ਸਾਡੇ ਕੋਲ ਫੁਟੇਜ ਸੀਗੀ ਅਸੀਂ ਦਿਖਾਈ ਵੀ ਵਿਕਟਿਮ ਨੂੰ ਉਹ ਨਹੀਂ ਸੀਗੇ ਬਟ ਉਹਦੇ ਵੀ ਪਿੱਛੇ ਅਸੀਂ ਲੱਗੇ ਹੋਇਆ ਵੀਲ ਟ੍ਰਾਈ ਟੂ ਕੈਚ ਦੈਟ ਆਲਸ ਜਿਹੜੇ ਅਸੀਂ ਗੱਲ ਕਹਾਂਗੇ ਇਹਨਾਂ ਦੇ ਹਾਂਜੀ ਉਹ ਵਿੱਚ ਬੈਠ ਕੇ ਉੱਥੇ ਛਾਪੇਣ ਲੱਗ ਜਾਂਦੇ ਨੇ ਟਿਕਾ ਫੋਨ ਦੇ ਵਿੱਚ ਅੰਦਰ ਬੈਠ ਕੇ ਬੀਤ ਜਾਂਦੇ ਆ ਅੱਛਾ ਉਹ ਵੀ ਕਈ ਵਾਰੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹਾਂਜੀ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਆ ਜਿਹੜੇ ਕਰਿੰਦੇ ਆ ਵੀ ਅਸੀਂ ਬੰਦ ਰੱਖੋ ਬਟ ਹਿਊਮਨ ਏਰਰ ਕਈ ਵਾਰੀ ਹੋ ਜਾਂਦਾ ਹੈ ਤੇ ਇਹ ਵੀ ਦੇਖ ਲਾਂਗੇ ਅਸੀਂ ਇਹ ਦੋ ਹੀ ਨੇ ਕੋਈ ਫੋਟੋ ਵੀ ਆ ਉਹ ਪਿੱਛੇ ਨਹੀਂ ਜੀ ਇਹ ਦੋ ਹੀ ਸੀਗੇ ਥੈਂਕ ਯੂ ਜੇ ਹਮ ਇਹਦੇ ਪਹਿਲਾਂ ਰੰਗ ਮੇਰੇ ਖੇਤੀ ਇਹ ਹਾਂ ਜੀ ਇਹ ਵਾਲਾ ਹਾਂ ਜੀ ਨਾਲ ਹੀ ਪਹਿਲਾਂ ਸਾਡੇ ਖੇਤੀ ਸੀਗੇ ਜਿਹੜੇ ਦੂਜੇ ਪਾਸੇ ਹੁੰਦੇ ਨੇ ਬਸ ਬਾਲਾ ਪੁਰਾ ਹਾਲ ਹੈ ਇਹ ਉੱਥੇ ਜਿਹੜੇ ਹੁੰਦੇ ਹੈਗੇ ਉੱਥੇ ਉੱਥੇ ਕਹਿੰਗੇ ਗਿੰਦੀ ਆ ਲੈ ਗੁੰਡੇ ਦੇ ਦਿੰਦੇ ਹੈ ਜੇ ਉੱਥੇ ਬੈਠ ਕੇ ਖਾ ਪੀ ਕੇ ਤੋਰ ਜੀ ਚਲੋ ਬੈਠੋ ਤੁਹਾਡੇ ਨਾਲ ਚਾਹ ਪੀਂਦੇ ਆ ਜੀ ਇਹ ਕੈਮਰੋ ਚੁੱਕੋ ਤੁਸੀਂ ਇਹਨਾਂ ਨੂੰ ਕਿਹਾ ਕਦੇ